ਫਗਵਾੜੇ ਤੋਂ, ਠੀਕ ਆ। ਹੋਰ ਭੈਣੇ, ਠੀਕ ਆ ਤੂੰ? ਕੀ ਨਾਮ ਭੈਣੇ ਤੇਰਾ?
ਹਾਂਜੀ, ਠੀਕ ਹੈ ਜੀ। ਗੀਤਿਕਾ ਖਰਬੰਦਾ।
ਗੀਤਿਕਾ ਖਰਬੰਦਾ।
ਹਾਂਜੀ।
ਗੀਤਿਕਾ ਭੈਣੇ, ਕਿੰਨਾ ਪੜ੍ਹੀ ਆ ਤੂੰ?
ਮੈਂ ਪਲੱਸ 2 ਕਾਮਰਸ ਕੀਤੀ ਹੈ ਜੀ। ਉਸ ਤੋਂ ਬਾਅਦ ਬਲਰਾਜ ਗੁਪਤਾ ਅਕਾਊਂਟੈਂਟ, ਉਹਨਾਂ ਦੇ ਯਹਾਂ ਕੁਛ ਟਾਈਮ ਅਕਾਊਂਟ ਦਾ ਕੰਮ ਕੀਤਾ। ਉਸ ਤੋਂ ਬਾਅਦ ਮੈਂ ਇੱਕ ਗਊਸ਼ਾਲਾ ਬਾਜ਼ਾਰ ਮੇਮ ਸਾਹਿਬ, ਉੱਥੇ ਉਹਨਾਂ ਦਾ ਅਕਾਊਂਟ ਦਾ ਹਿਸਾਬ ਕਿਤਾਬ ਵੀ ਕਰਦੀ ਰਹੀ ਹਾਂ ਜੀ। ਹਾਂਜੀ।
ਠੀਕ ਹੈ ਭੈਣੇ, ਠੀਕ।
ਹਾਂਜੀ।
ਡੇਟ ਆਫ ਬਰਥ ਕੀ ਹੈ ਤੁਹਾਡੀ?
28 ਅਗਸਤ 2001।
2001।
ਹਾਂਜੀ।
ਠੀਕ ਹੈ। ਮੈਰਿਡ ਨੇ?
ਹਾਂਜੀ, ਮੈਰਿਡ ਹੈ ਜੀ।
ਠੀਕ ਹੈ ਜੀ। ਕੀ ਹੋਇਆ ਬਾਈ ਜੀ ਇਹਨਾਂ ਨੂੰ?
ਇਹ ਦਿਮਾਗੀ ਤੌਰ ਤੇ ਪੂਰੀ ਤਰ੍ਹਾਂ ਅਪਸੈਟ ਨੇ, ਖਤਮ ਹੋ ਚੁੱਕੀ ਹੈਗੀ। ਦਿਮਾਗ ਇਹਦਾ ਬਿਲਕੁਲ ਕੰਮ ਨਹੀਂ ਕਰਦਾ।
ਕਿੰਨੇ ਕੁ ਟਾਈਮ ਤੋਂ?
ਚੁੱਕ ਚੁੱਕ ਕੇ, ਮੇਰੀ ਕਸਮ, ਹਰੇਕ ਬੰਦੇ ਦੇ ਵੱਟੇ, ਇੱਟਾਂ, ਜੋ ਰੋੜੇ ਜੋ ਮਾਰਨੇ, ਸੜਕ ਦੇ ਉੱਪਰ ਦੌੜਨਾ, ਗਾਲਾਂ ਕੱਢਣੀਆਂ, ਸਮਝ ਲੱਗੀ, ਕਿਸੇ ਦੇ ਘਰ ਵੜ ਜਾਣਾ, ਉਹਦਾ ਨੁਕਸਾਨ ਪਹੁੰਚਾਉਣਾ, ਉਹਦੇ ਪਰਿਵਾਰ ਦੇ ਉੱਪਰ ਜੋ ਜੋ ਜਰਗਨ ਤੇ ਇਹ ਇੱਕ ਮਿੰਟ, ਕਿਹੜੇ ਸ਼ਹਿਰ ਭੱਜ ਚੱਲ ਭੱਜ ਕਿਹੜੇ ਸ਼ਹਿਰ ਚਲੇ ਗਈ ਸੀ ਉਹ?
ਇੱਕ ਮਿੰਟ ਸਰਦਾਰ ਜੀ, ਗੱਲ ਸੁਣੋਗੇ ਜਰਾ?
ਹਿਮਾਚਲ ਦੇ ਵਿੱਚ ਹਮੀਰਪੁਰ।
ਮੇਰੇ ਪਾਪਾ ਜਿਹੜੇ ਨੇ, ਇਹ ਦਿਮਾਗੀ ਤੌਰ ਤੇ ਠੀਕ ਨਹੀਂ
ਅੱਛਾ।
ਹਮੀਰਪੁਰ ਉੱਥੋਂ ਮਿਲੀ ਹੈ ਮੈਨੂੰ।
ਹੈਗੇ। ਹਾਂਜੀ, ਇਹ ਇਹਨਾਂ ਦਾ ਥੋੜਾ ਦਿਮਾਗ ਆਏ ਆ।
ਉੱਥੇ ਦਾ ਪੁਲਿਸ ਦਾ ਫੋਨ ਆਇਆ ਸੀ ਤੇ ਮੈਂ ਇਹਦੀ ਮੰਮੀ ਜਾਣ ਨੂੰ ਤਿਆਰ ਨਹੀਂ ਸੀ, ਮੈਂ ਵੀ ਨਹੀਂ ਜਾਣ ਨੂੰ ਤਿਆਰ ਸੀ ਤੇ ਹਰ ਕੇਰੀ ਨਾਲ ਅਸੀਂ ਚਲੇ ਗਏ। ਬੱਸ ਸਟੈਂਡ ਤੋਂ ਵਾਪਸ ਮੁੜ ਗਈ। ਉੱਥੋਂ ਨਾ ਮੈਨੂੰ ਪੁਲਿਸ ਦਾ ਫੋਨ ਆਇਆ, ਤੈਨੂੰ ਅੰਦਰ ਚੱਕ ਦੇਵਾਂਗੇ ਤੇ ਤੈਨੂੰ ਪਹੁੰਚਣਾ ਪਊਗਾ। ਹਰ ਕੇ ਨਾ ਬੱਸ ਫੜ ਕੇ ਮੈਂ ਉੱਥੇ ਪਹੁੰਚਿਆ। ਉੱਥੇ ਹੀ ਪੁਲਿਸ ਨੇ ਮੈਨੂੰ ਨਾ ਗੱਡੀ ਕਰਕੇ ਵਾਪਸ ਭੇਜਿਆ। ਕਹਿੰਦਾ ਜਿੰਨੇ ਪੈਸੇ ਤੇਰੀ ਹਿੰਮਤ ਹੋਊ ਤੂੰ ਦੇ ਦੇਈਂ। ਮੈਂ ਨੌਕਰੀ ਕਰਦਾ ਕਿਸੇ ਦੁਕਾਨ ਤੇ, 5000 ਰੁਪਏ ਲੈਂਦਾ, ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਨੌਕਰੀ।
ਕੀ ਕੰਮ ਕਰਦੇ ਹੋ ਤੁਸੀਂ?
ਉਹਦਾ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦਾ, ਉਹਦਾ ਹੱਥਾਂ ਤੂੰ ਲਾ ਦੇਣੀ ਆ।
ਇਹ ਜੀ ਲੱਕੀ ਦੀ ਹੱਟੀ ਤੇ ਕੰਮ ਕਰਦੇ ਨੇ।
ਮਤਲਬ ਮੈਂ ਕੱਪੜੇ ਦਾ।
ਕਿੰਨੇ ਕੁ ਸਾਲਾਂ ਤੋਂ?
ਹਾਂਜੀ।
ਕਿੰਨੇ ਸਾਲਾਂ ਤੋਂ ਕੰਮ ਕਰਦੇ ਹੋ?
ਮੈਨੂੰ 6-7 ਸਾਲ ਹੋ ਗਏ ਕੰਮ ਕਰਦੇ ਨੂੰ। ਕਦੇ ਕਿਸੇ ਦੁਕਾਨ ਤੇ, ਕਦੇ ਕਿਸੇ ਦੁਕਾਨ ਤੇ, ਕਿਤੇ 3000 ਲੈਂਦਾ ਸੀ ਪਹਿਲਾਂ।
5000 ਰੁਪਏ ਤਨਖਾਹ। ਹਾਂਜੀ। ਆ ਗਿਆ ਪੁੱਤ ਮੈਂ, ਕੁਲਵੀਰ ਆ ਗਿਆ।
ਆ ਪਤਨੀ ਮੇਰੀ ਕਹਿੰਦੀ ਆ ਵੀ ਘਰੇ ਬੰਨ ਕੇ ਰੱਖਦੇ ਆ।
ਹਾਂ।
ਉਹ ਕਿਸੇ ਕੋ 3000 ਲੈਣਾ, ਕਿਸੇ 4000 ਲੈਣਾ।
ਆ ਹੁਣ ਮੈਨੂੰ ਕਹਿੰਦੀ, ਮੈਂ ਕਿਹਾ ਹੀ ਨਹੀਂ ਗਾ, ਤੂੰ ਕਹਿੰਦੀ ਤੂੰ ਮੈਨੂੰ ਕਦੋਂ ਤੈਨੂੰ ਘਰੇ ਬੰਨ ਕੇ ਰੱਖਿਆ।
ਕੋਈ ਨਾ, ਮੈਂ ਗੱਲ ਕਰ ਇਹਨੂੰ, ਉਹਨੂੰ ਐਡਮਿਟ ਕਰੋ ਜੀ, ਉਹਨੂੰ ਦਾਖਲ ਕਰੋ।
ਇਹਨੂੰ ਦਾਖਲ ਇਹਨੂੰ ਕਰੋ, ਜਿਹੜਾ ਇਹ ਗੱਲ ਨਹੀਂ ਕਰਨੀ ਉਹਦੀ ਇਹਨੂੰ। ਮਿੰਟ ਮਿੰਟ ਤੇ ਬਦਲ ਜਾਂਦੀ, ਸਕਿੰਟ ਸਕਿੰਟ ਤੇ ਬਦਲ ਜਾਂਦੀ ਆ।
ਕੁਲਵੀਰ ਬੈਠ, ਮੈਂ ਕਰਦਾ ਦਾਖਲ।
ਭਲਾ ਕਮਾਲ ਹੋ ਗਈ ਇਹਨਾਂ
ਹਾਂਜੀ।
ਬੈਠ ਪੁੱਤ ਬੈਠ, ਮੈਂ ਦਾਖਲ ਕਰਦਾ ਉਹਨੂੰ।
ਜਨਾਨੀਆਂ ਦੀ। ਇੱਕ ਰੋਟੀ ਦੇ ਕੇ ਮੈਨੂੰ ਸੌ ਜਾਂਦੀ, ਕਹਿੰਦੀ ਰੋਟੀ ਜ਼ਿਆਦਾ ਖਾਨਾ ਵਾ।
ਕੋਈ ਨਾ ਕੁਲਵੀਰ, ਮੈਂ ਗੱਲ ਕਰਦਾ।
ਪਾਣੀ, ਮੈਂ ਬਿਮਾਰ ਹੁੰਨਾ, ਪਾਣੀ ਕਹਿੰਦੀ ਦਵਾ ਫੜ ਕੇ ਪੀ ਲਾ।
ਕੋਈ ਨਾ, ਮੈਂ ਕਰਦਾ ਗੱਲ।
ਤੇ ਇਹਦਾ ਮੈਂ ਸਿਰ ਵੀ ਦਬਾ ਦਿੰਦਾ, ਪਾਣੀ ਵੀ ਪਿਆ ਦਿੰਦਾ, ਚੰਗੀ ਭਲੀ ਚੰਗੀ ਭਲੀ ਨੂੰ।
ਮੈਂ ਕਿਹਾ ਮੈਂ ਇਹਦੇ ਨਾਲ ਗੱਲ ਕਰ। ਕੁਲਵੀਰ ਬੈਠ ਤੂੰ, ਮੈਂ ਕਰਦਾ ਗੱਲ।
ਸਰ ਜੀ, ਇਹ ਨਾ ਮੈਂ ਨੌਕਰੀ ਕਰਦਾ ਫਿਰ 3000 ਲੈਂਦਾ ਸੀ ਕਿਥੋਂ ਚਾਰ, ਜੇ ਮੈਨੂੰ ਰੱਖਣ ਨੂੰ ਸਿਆਣਾ ਹੋ ਰਿਹਾ, ਰੱਖਣ ਨੂੰ ਤਿਆਰ ਕੋਈ 4000 ਦਾ ਇਸ ਬੰਦੇ ਨੇ ਕੋਈ ਮੇਰੇ ਮਦਦ ਕੀਤੀ, 5000 ਦੇ ਦਿੱਤਾ ਮੈਨੂੰ।
ਚਲੋ ਕੋਈ ਨਾ ਹੁਣ।
ਮੈਂ ਘਰ ਦੀ ਨਾ ਗੱਲ ਸੁਣੋ, ਪਰ ਅਸੀਂ ਵੱਖਰੇ ਰਹਿੰਦੇ ਹਾਂ। ਇਹ ਕੁੜੀ ਨੂੰ ਕਿਸੇ ਨਾਲ ਨਾ ਮਰੇ ਗੱਲਬਾਤ ਸੀਗੀ ਲਾ ਤੇ ਉਹਨੂੰ ਨਾ ਕਿਸੇ ਕੇਕ ਦੇ ਵਿੱਚ ਨਾ, ਬਰਥਡੇ ਦਾ ਕੇਕ, ਉਹਦੇ 'ਚ ਕੁਛ ਪਾ ਕੇ ਖਿਲਾ ਗਿਆ ਜਾਂ ਕਰ ਗਿਆ। ਇਹਦਾ ਦਿਮਾਗ ਉੱਥੋਂ ਖਰਾਬ ਹੋਇਆ ਜੀ।
ਉਹ ਕਿੱਥੇ ਹੈ ਬੰਦਾ?
15-20 ਉਹ ਭੱਜ ਚੁੱਕਾ। ਇਹਦੇ ਮੰਮੀ ਨੇ ਕੋਈ ਪੁੱਛ ਗੱਲਬਾਤ ਕੀਤੀ, ਉਹ ਨਾ ਸ਼ੁਕਰ ਸ਼ਹਿਰ ਭੱਜ ਗਿਆ, ਪਤਾ ਨਹੀਂ ਕੋਈ ਕਹਿੰਦਾ ਕੰਟਰੀ ਭੱਜ ਗਿਆ।
ਤੁਹਾਡੇ ਬੱਚੇ ਕਿੰਨੇ ਆ?
ਇਹਦੇ ਜੀ ਮੇਰਾ ਇੱਕੋ ਹੀ ਬੱਚਾ ਹੀ ਹੈ।
ਤੁਹਾਡੇ ਬੱਚੇ ਕਿੰਨੇ? ਇੱਕੋ ਹੀ ਬੱਚੀ ਹੈ। ਤੇ ਇਹ ਪੜ੍ਹੀ ਪਲੱਸ 2 ਕੀਤੀ ਜਿਵੇਂ ਦੱਸਦੀ ਹੈ?
ਇਹਨੇ ਪਲੱਸ 2 ਪੜ੍ਹਾਇਆ।
ਓਕੇ, ਤੇ ਇਹਨੂੰ ਜਿਹੜੀ ਪ੍ਰੋਬਲਮ ਆਈ ਹੈ, ਕਿੰਨੇ ਟਾਈਮ ਤੋਂ ਆਈ ਹੈ?
ਇਹ 20 ਦਿਨ ਹੋ ਗਏ, 20-25 ਦਿਨ ਹੋ ਗਏ ਮਹੀਨੇ ਦੇ।
ਉਦੋਂ ਪਹਿਲਾਂ ਜਮਾਂ ਨਾਰਮਲ ਸੀ?
ਇਹ ਬਿਲਕੁਲ ਜਾਮ ਹੁੰਦੇ ਨਾ, ਉਸ ਤਰ੍ਹਾਂ ਹੀ ਸੀ, ਨੌਕਰੀ ਵੀ ਕਰਦੇ
ਪਹਿਲਾਂ ਵੀ ਦਿੱਕਤ ਆਈ ਸੀ ਕਦੇ? ਪਹਿਲਾਂ ਵੀ ਆਈ ਹੈ ਕਦੇ ਦਿੱਕਤ ਇਹਨੂੰ ਦਿਮਾਗ ਦੀ?
ਨਹੀਂ। ਇਹਨੂੰ ਮੈਂ ਕੱਪੜੇ ਦੀ ਦੁਕਾਨ ਤੋਂ ਨੌਕਰੀ ਲਵਾਇਆ ਕਰੇ ਕਰੇ ਨਾ, ਮਤਲਬ ਕੋਈ ਮੇਰੇ ਖਰਚਾ ਪਾਣੀ ਨਿਕਲ ਜਵੇ, ਕੁੜੀ ਆਪਣੀ ਜੋਗੀ ਹੋ ਜਾਵੇ।
ਦਿਮਾਗ ਦੀ ਬਿਮਾਰੀ।
ਤੇ ਗੱਲ ਤਾਂ ਸੁਣੋ, ਮਾਂ ਨੇ ਨਾ, ਮੈਂ ਇੱਦਾਂ ਆਪਸ 'ਚ ਮੀਆਂ ਬੀਬੀ ਦਾ ਝਗੜਾ ਹੋਇਆ ਸੀ। ਮੇਰੀ ਮਿਸੀ ਨੇ ਮੈਨੂੰ ਨਾ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਮੈਂ ਥਾਣੇ ਰਿਪੋਰਟ ਵੀ ਲਿਖਾਈ ਸੀ, ਸਭ ਕੁਝ ਕੀਤਾ ਸੀ। ਤੇ ਅਸੀਂ ਗੱਲ ਤਾਂ ਸੁਣੋ, ਉਹਨਾਂ ਨੇ ਸਾਨੂੰ ਇੱਕ ਸਮਝੌਤਾ ਕਰਾਤਾ ਕਿ ਸਿਆਣੇ ਹੋ ਗਏ ਤੁਸੀਂ, ਅਲੱਗ ਅਲੱਗ ਨਹੀਂ ਰਹਿਣਾ।
ਉਹ ਕਿੱਥੇ ਹੁਣ?
ਤੇ ਅਸੀਂ ਘਰ ਵਿੱਚ ਨਾ ਇੱਕ ਕਮਰਾ ਮੈਨੂੰ ਮਿਲ ਗਿਆ, ਇੱਕ ਮੈਂ ਉਹਨੂੰ ਵਹੁਟੀ ਨੂੰ ਖਰਚਾ ਦਿੰਦਾ ਰਿਹਾ। ਇਹ ਵਹੁਟੀ ਮੇਰੀ ਕੁੜੀ ਉਹਦੇ ਨਾਲ ਰਹੀ, ਉਹਨੇ ਕੰਟਰੋਲ 'ਚ ਨਹੀਂ ਰੱਖਿਆ। ਪਹਿਲਾਂ ਬਾਹਰ ਫਿਰਦੀ ਰਹੀ, ਹੌਲੀ ਹੌਲੀ ਉਹ ਦੂਰ ਤੱਕ ਜਾਣ ਲੱਗ ਪਈ। ਉਹ ਜਰਾ ਇਹਦੀ ਸਟੇਜ ਖਰਾਬ ਹੋ ਗਈ।
ਬਹਿ ਜਾ ਪੁੱਤ, ਬਹਿ ਜਾ।
ਤੇ ਇਹਨੇ ਜਦ ਮੈਨੂੰ ਇਹ 15-20 ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਇਸ ਲੜਕੀ ਦਾ, ਸਾਰੇ ਮੁਹੱਲੇ ਨੇ ਦੱਸਿਆ, ਥਾਣਿਆਂ 'ਚ ਰਿਪੋਰਟ ਵੀ, MC ਨੇ ਨਾ ਮੇਨ ਗੱਲ ਕੀਤੀ, ਉਹਨੇ ਮੇਰੀ ਮਦਦ ਕੀਤੀ।
ਇਹਨੂੰ
ਉਹ
ਹੁਣ ਦਿਮਾਗੀ ਸਮੱਸਿਆ ਜਿਹੜੀ ਇਹਨੂੰ ਇਸ ਤੋਂ ਪਹਿਲਾਂ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਸੀਗੀ?
ਇਹ ਨਹੀਂ ਜੀ, ਨਹੀਂ ਜੀ, ਜ਼ਿੰਦਗੀ ਸਾਰੇ ਖਾਨਦਾਨ 'ਚ ਨਹੀਂ।
ਸਹੁਰਿਆਂ 'ਚ ਤੁਹਾਡੇ ਸਹੁਰਿਆਂ 'ਚ, ਤੁਹਾਡੇ ਸਹੁਰਿਆਂ 'ਚ?
ਨਹੀਂ ਜੀ, ਖਾਨਦਾਨ 'ਚ ਨਹੀਂ।
ਸਾਲੇ ਨੂੰ, ਸਾਲੀ ਨੂੰ, ਸੱਸ ਨੂੰ, ਸਹੁਰੇ ਨੂੰ, ਕਿਸੇ ਨੂੰ ਨਹੀਂ?
ਨਹੀਂ ਜੀ, ਨਹੀਂ, ਕਿਸੇ ਵੀ ਨਹੀਂ, ਕਿਸੇ ਨੂੰ ਵੀ ਨਹੀਂ ਜੀ, ਕੋਈ ਨਹੀਂ। ਮੇਰੇ 2-3 ਸਾਲੇ ਆ, ਬਿਲਕੁਲ ਨੋਰਮਲ ਸੀਗੇ, ਕੰਮ ਕਰ ਰਹੇ ਨਾ ਬਹੁਤ ਜ਼ਿਆਦਾ ਤਾਂ
ਤੇ ਤੁਹਾਡੇ ਭਰਾਵਾਂ 'ਚ, ਤੁਹਾਡੇ ਮਾਂ ਪਿਓ 'ਚ, ਤੁਹਾਡੀ ਭੈਣ,
ਨਹੀਂ ਜੀ। ਅਸੀਂ ਪੰਜ ਭਰਾ ਸੀ, 4-5 ਭਰਾ ਸੀ, ਉਹ ਸਾਰੇ ਪੂਰੇ ਹੋ ਚੁੱਕੇ ਆ, ਕੋਈ ਨਹੀਂ, ਮੈਂ ਇਕੱਲਾ ਹੀ ਹਾਂ।
ਉਹਨਾਂ ਦਾ ਕੋਈ ਬੱਚਾ ਮੰਦਬੁੱਧੀ ਹੋਵੇ ਕਿਸੇ ਦਾ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਸਭ ਨੋਰਮਲ।
ਸਭ ਠੀਕ ਨੇ? ਕੋਈ ਗੱਲ ਨੀ। ਇਹਨੇ ਵੀ ਠੀਕ ਹੋ ਜਾਣਾ ਜੀ, ਕੋਈ ਫਿਕਰ ਵਾਲੀ ਗੱਲ ਨਹੀਂ।
ਨਹੀਂ, ਇਹ ਨਾ ਮੇਰੇ ਗੱਲ ਸੁਣ, ਮੇਰੇ ਕੋਲ ਸਾਧਨ ਹੈ ਨਹੀਂ ਕਿ ਰੱਖਣ ਦੀ, ਤੇ ਪੈਸਾ ਹੈ ਨਹੀਂ।
ਇਹਨੂੰ ਅਸੀਂ ਇੱਥੇ ਦਾਖਲ ਕਰ ਲੈਂਦੇ ਹਾਂ, ਤੁਹਾਨੂੰ ਨਾਲ ਰਹਿਣਾ ਪੈਣਾ ਇਹਦੇ।
ਮੇਰੀ ਗੱਲ ਸੁਣ, ਨਹੀਂ ਫੇਰ ਇਹ ਗੱਲ ਸੁਣ, ਮੈਂ ਰੋਟੀ ਕਿੱਥੋਂ ਮੈਂ ਖਾਊਂਗਾ? ਬੱਚੀ ਵਹੁਟੀ ਰੋਟੀ ਕਿੱਥੋਂ ਦੇਣੀ, ਮੈਂ ਕਿੱਥੋਂ ਰੋਟੀ ਖਾਣੀ ਹੈ ਤੇ ਮੈਂ ਕਿੱਥੇ ਰਵਾਂਗਾ? ਮੇਰੀ ਗੱਲ ਸੁਣੋ,
ਤੁਸੀਂ ਕਿਤੇ ਨਹੀਂ ਰਹਿਣਾ, ਤੁਸੀਂ ਇੱਥੇ ਨਾਲ ਰਹਿਣਾ ਇਹਦੇ।
ਨਹੀਂ ਇੱਦਾਂ ਰਹੇਗਾ ਮੈਨੂੰ ਫਿਰ ਨੌਕਰੀ ਦਾ ਜਵਾਬ ਮਿਲ ਜਾਊਗਾ।
ਇਹਨੂੰ 10 ਦਿਨਾਂ ਦੀ ਮੇਰੀ ਉਹਨਾਂ ਨਾਲ ਗੱਲ ਕਰਾਓ ਜਿਹੜੇ ਤੁਹਾਡੇ ਮਾਲਕ ਨੇ, ਜਿਹੜੇ ਇਹਨਾਂ ਦੇ ਕੰਮ ਕਰਦੇ ਆ, ਜਿਨ੍ਹਾਂ ਦੇ ਘਰ ਦੁਕਾਨ ਤੇ ਤੁਸੀਂ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ, ਤੁਹਾਨੂੰ ਛੁੱਟੀ ਲੈ ਦਿੰਦੇ ਹਾਂ 10 ਦਿਨਾਂ ਦੀ।
ਮੇਰੇ ਕੋਈ ਗੱਲ ਤਾਂ ਸੁਣੋ,
ਮੈਂ ਗੱਲ ਕਰ ਲੈਂਦਾ ਉਹਨਾਂ ਨਾਲ।
ਮੇਰੇ ਕੋਲ ਨੰਬਰ ਹੀ ਨਹੀਂ ਹੁਣ ਮੇਰੇ ਕੋਲ, ਚੈੱਕ ਕਰ ਲੈਣਾ, ਕੋਈ ਗੱਲ ਨਹੀਂ, ਜੇ ਨੰਬਰ ਹੋਇਆ ਚੈੱਕ ਕਰ ਲੈਣਾ।
ਕੋਈ ਨਾ, ਅਸੀਂ ਕਰ ਲੈਂਦੇ ਹਾਂ। ਨਹੀਂ, ਮੈਂ ਪਤਾ ਕਰ ਲੈਂਦਾ ਫਗਵਾੜੇ, ਅਸੀਂ
ਹਾਂ, ਉਹਨਾਂ ਦੀ ਦੁਕਾਨ, ਉਹਨਾਂ ਦੀ ਸ਼ੋਪ 'ਤੇ ਵੀ ਪਹੁੰਚ ਗਈ। ਉਹਨਾਂ ਦੇ ਮਾਲਕ ਨੂੰ, ਮੇਰੇ ਮਾਲਕ ਨੂੰ, ਗੱਲ ਤਾਂ ਸੁਣੋ ਇੱਕ ਮਿੰਟ, ਉਸ ਮੇਰੇ ਮਾਲਕ ਨੂੰ ਉਹਦੇ ਮੂੰਹ 'ਤੇ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਕੁੱਟਣ ਦੀ ਜਾਂ ਉਹਦੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਫਗਵਾੜੇ ਮੈਂ ਗੱਲ ਕਰ ਲੈਂਦਾ।
ਛੋਟਾ ਉਹਦਾ ਮਾਲਕ ਦਾ ਬੱਚਾ ਲੜਕਾ ਸੀ, ਉੱਤੇ ਵੀ ਹਮਲਾ ਬੋਲਿਆ ਬੜੇ ਢੰਗ ਨਾਲ,
ਹੋ ਗਿਆ, ਠੀਕ ਆ ਬਸ।
ਕੋਈ ਨਾ, ਬਸ
ਸਾਰੇ ਵਰਕਰਾਂ ਨੇ ਫੜ ਕੇ ਇਹਨੂੰ ਤੇ ਬਾਹਰ ਕੇ ਦੁਕਾਨ ਤੋਂ ਕੱਢਿਆ।
ਕੋਈ ਨਾ, ਕੋਈ ਨਾ, ਕੋਈ ਕੋਈ। ਹੁਣ ਪੁੱਤ ਗੁੱਸਾ ਨਹੀਂ ਕਰਨਾ ਤੂੰ, ਹਨਾ? ਤੇਰਾ ਕੀ ਨਾਮ ਦੱਸਿਆ ਤੂੰ?
ਗੀਤਿਕਾ ਖਰਬੰਦਾ।
ਗਿੱਤਕਾ ਖਰਬੰਦਾ। ਗਿੱਤਕਾ, ਬਹਿ ਜਾ ਪੁੱਤ, ਤੇਰੀ ਦਵਾਈ ਦਵਾਉਂਦੇ ਆਪਾਂ। ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ
Thank you ਜੀ, thank you, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਕੱਲ੍ਹ ਮੈਂ ਤੁਹਾਨੂੰ ਦੇਖਦਾ ਜੇ ਨੰਬਰ ਮਿਲ ਗਿਆ, ਤੁਸੀਂ ਹੁਣੀ ਗੱਲ ਕਰਕੇ
ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ
ਕੋਈ ਨਾ ਜੀ, ਮੈਂ ਮਾਲਕ
ਇੱਕ ਮਿੰਟ
ਕਾ ਖਾਲਸਾ, ਵਾਹਿਗੁਰੂ।
ਨਾਲ, ਕੋਈ ਨਾ, ਕਾਹਲੀ ਨਾ ਕਰੋ, ਆਰਾਮ ਨਾਲ ਕਰਦੇ ਆ ਗੱਲ।
ਦੇਖੋ ਸਹੀ।
ਮੈਂ ਉਹਨਾਂ ਨੂੰ ਫੋਨ ਕਰਦਾ, ਆਪਾਂ ਇੱਥੇ ਹੀ ਆ। ਪਹਿਲਾਂ ਤੁਸੀਂ ਇਹਦਾ ਚੈੱਕਅਪ ਕਰਾਓ, ਫਿਰ ਉਸ ਤੋਂ ਬਾਅਦ ਕਰਦੇ ਆ ਆਪਾਂ, ਠੀਕ ਆ? ਪਹਿਲਾਂ ਚੈੱਕਅਪ ਕਰਾਓ।
ਨਵਦੀਪ ਪੁੱਤ, ਇਹਨਾਂ ਦੇ ਚੈੱਕਅਪ ਕਰਾਓ।
ਨਹੀਂ, ਇਹਨੂੰ ਨਾ, ਮੇਰੀ ਗੱਲ ਸੁਣ, ਇਹਨੂੰ ਨਾ ਇੱਥੇ ਰੱਖ ਲਓ। ਮੇਰੀ ਗੱਲ ਇਹਦੀ ਮਾਂ ਗੱਲ ਸੁਣ, ਲੈਣ ਲਈ ਆਉਣ ਵਾਸਤੇ ਇਹਦੀ ਮਾਂ ਨਾ ਨਾ ਰਾਹ ਚੋਂ ਭੱਜ ਕੇ ਵਾਪਸ ਚਲੇ ਗਈ।
ਆ ਰੱਖ ਲਾਂਗੇ। ਨਹੀਂ, ਪਰਚੀ ਬਣਾ ਦੇ ਐਡਮਿਸ਼ਨ ਦੀ।
ਮੇਰੀ ਗੱਲ, ਹਮੀਰਪੁਰ ਲੈਣ ਗਈ, ਉੱਥੋਂ ਵਾਪਸ ਆ ਦੌੜ ਆਈ।
ਫਿਰ ਹੁਣ ਤੁਸੀਂ ਚਾਹੁੰਦੇ ਆ ਵੀ ਇਹ ਠੀਕ ਹੋ ਜਾਵੇ?
ਸਾਥ ਨਹੀਂ ਦੇ ਰਹੀ।
ਤੁਸੀਂ ਚਾਹੁੰਦੇ ਆ ਵੀ ਠੀਕ ਹੋ ਜਾਵੇ?
ਮੈਂ ਠੀਕ ਹੋਏਗਾ ਜਾਂ ਠੀਕ ਹੋ ਜਾਏ, ਮੈਂ ਲੈ ਜਾਊਂਗਾ।
ਅਸੀਂ ਇਹਨੂੰ ਦਾਖਲ ਕਰਨ ਨੂੰ ਤਿਆਰ ਆ।
ਠੀਕ ਹੋ ਜਾਏ, ਲੈ ਜਾਊਂਗਾ।
ਬਾਪੂ, ਇਹ ਕੱਟੀ ਬੱਚੀ ਥੋੜੀ ਆ ਵੀ ਇਹਨੂੰ ਛੱਡ ਜਾਣਾ। ਧੀ ਆ ਤੇਰੀ ਯਾਰ, ਜਵਾਨ ਕੁੜੀ ਆ।
ਤੁਸੀਂ ਮੇਰੀ ਗੱਲ ਤੋਂ ਸੁਣੋ, ਸਮਝ ਲਓ ਮੇਰੀ ਗੱਲ, ਮੈਂ ਕੀ ਕਹਿਣਾ ਚਾਹੁੰਦਾ।
ਅਸੀਂ ਛੁੱਟੀ ਦਿਵਾਉਣ ਨੂੰ ਤਿਆਰ ਆ ਤੈਨੂੰ। ਸਕੂਲ ਉੱਥੋਂ ਕੰਮ ਤੋਂ ਛੁੱਟੀ ਮਿਲ ਜੂਗੀ ਤੈਨੂੰ। ਫਗਵਾੜੇ ਸਾਡੇ ਮੈਂਬਰ ਹੈਗੇ ਆ, ਮੈਂ ਗੱਲ ਕਰਦਾ, ਦੁਕਾਨ ਤੇ ਤੇਰੀ ਤੇ ਭੇਜ ਦਿੰਦੇ ਆ।
ਤੁਸੀਂ ਐਮਸੀ ਨਾਲ ਗੱਲ ਕਰ ਲਓ, ਉਹਦਾ ਨੰਬਰ ਦੇ ਦਿਆਂ ਤੁਹਾਨੂੰ ਮੈਂ।
ਹਾਂ, ਐਮਸੀ ਨਾਲ ਵੀ ਕਰ ਲੈਂਦੇ ਆ ਗੱਲ, ਲੈ ਲੈਂਦੇ ਆ। ਪਹਿਲਾਂ ਇਹਨੂੰ ਚੈੱਕਅਪ ਤਾਂ ਕਰਾਓ। ਅਮੀਰ ਚੰਦ ਬਾਈ, ਤੂੰ ਥੋੜਾ ਦੂਰ ਰਹਿ ਯਾਰ, ਤੂੰ ਪਿੱਛੇ ਨਾ ਉਹਦੇ ਕੋਲੇ ਕੋਲੇ ਨਾ, ਤੂੰ ਸੱਟ ਖਾਣੀ। ਤੂੰ ਪਿੱਛੇ ਹੋ ਜਾ, ਬੈਠ ਤੂੰ ਜਾ ਕੇ। ਤੂੰ ਸੱਟ ਖਾ ਲੇਗਾ ਯਾਰ, ਬਹਿ ਜਾ।
2.5 ਲੱਖ ਰੁਪਈਆ ਘਰੇ, ਮੈਂ ਆਪਣੇ ਭਰਾ ਤੋਂ 2.5 ਲੱਖ ਰੁਪਈਆ ਲੈਣਾ ਵਾ।
ਕੋਈ ਨਾ, ਪਰ ਐਨ ਤੂੰ ਫਿਰ ਹੱਥ ਨਹੀਂ ਚੱਕਣਾ ਵੀਰੇ,
ਇਹੋ ਗੱਲ ਕਹੀ ਤੇ ਮੈਨੂੰ ਕਹਿੰਦੇ ਤੂੰ ਪਾਗਲ ਆ ਇਹ। ਹੱਥ ਮੈਨੂੰ ਕਹਿੰਦੇ ਸਾਰਾ ਕੁਝ ਠੀਕ ਹੋਏ, ਦਾਖਲ ਕਰਨਾ ਪੈਣਾ ਇਹਨੂੰ ਇੱਥੇ। ਮੈਂ ਦਾਖਲ ਨਹੀਂ ਹੋਣਾ, ਮੈਂ ਘਰ ਜਾਣਾ ਵਾ।
ਕੋਈ ਤਾਂ ਕਿਤੇ ਦਾਖਲ ਨਹੀਂ ਕਰਦਾ, ਨਹੀਂ ਕੋਈ ਦਾਖਲ ਨਹੀਂ ਕਰਦਾ ਤੈਨੂੰ, ਦਵਾਈ ਦਵਾ ਕੇ ਭੇਜ।
ਮੇਰੇ ਭਰਾ ਤੋਂ ਮੈਂ 2.5 ਲੱਖ ਰੁਪਈਆ ਲੈਣਾ, ਰਿਪੋਰਟ ਮੈਂ ਲਿਖਾਈ ਹੋਈ ਆ।
ਕੋਈ ਨਾ ਪੁੱਤ, ਤੈਨੂੰ ਦਵਾਈ ਦਵਾ ਕੇ, ਦਵਾਈ ਦਵਾ ਕੇ ਕਰਵੀਰ ਤੈਨੂੰ ਭੇਜ ਦਾਂਗੇ ਦਵਾਈ।
ਉਹ ਕਹਿੰਦੇ ਆਵਾਂਗੇ ਤੇਰੇ ਘਰੇ, ਠੀਕ ਆ ਨਾ? ਰਿਪੋਰਟ ਮੈਂ ਆਪ ਲਿਖ ਕੇ ਆਇਆ ਵਾਂ, ਦਰਖਾਸਤ ਦੇ ਕੇ ਆਇਆ ਵਾਂ।
ਕੋਈ ਨਾ ਪੁੱਤ, ਦਵਾਈ ਦਵਾ ਕੇ ਭੇਜ ਦਾਂਗੇ। ਠੀਕ ਹੈ ਪੁੱਤ, ਠੀਕ।
ਹਾਂ,
ਕਾਕਾ ਜੀ, ਇਹਨੂੰ ਪਹਿਲਾਂ ਚੈੱਕਅਪ ਕਰ। ਡਾਕਟਰ ਆ ਗਿਆ?
ਸਾਰਾ ਕੁਝ ਦੱਸ ਕੇ ਆਇਆ ਉੱਥੇ ਮੈਂ।
ਡਾਕਟਰ ਆ ਗਏ ਆ? ਪਹਿਲਾਂ ਵੀਰੇ ਨੂੰ ਚੈੱਕਅਪ ਕਰਾਓ, ਲੈ ਕੇ ਜਾਓ। ਹੁਣ ਆ ਵੀਰ ਨੂੰ, ਬੱਚੇ ਨੂੰ ਲੈ ਕੇ ਆਇਆ, ਦਾਦਾ ਜੀ ਆ, ਇਹਦੇ ਡੈਡੀ ਆ, ਤੇ ਇਹ ਵੀ ਸੇਮ ਬੱਚੇ ਦੀ ਇਹੀ ਸਮੱਸਿਆ, ਕਿੰਨੇ ਟਾਈਮ ਤੋਂ ਕੋਈ ਕੱਪੜੇ ਨਹੀਂ ਚੇਂਜ ਕਰ ਰਿਹਾ।
ਆਸਟ੍ਰੇਲੀਆ ਆਇਆ ਵਾਲ ਵਾਪਸ ਚੱਲ ਗਿਆ।
ਵਧੀਆ ਪੜ੍ਹਾਈ ਲਿਖਾਈ ਕਰਦਾ ਸੀ ਬੱਚਾ, ਹੁਣ ਅਪਸੈਟ ਹੋ ਗਿਆ। ਕੀ ਕਰੇ ਮਾਂ ਪਿਓ, ਕਿੱਧਰ ਨੂੰ ਜਾਣ? ਇਹਨਾਂ ਨੇ ਤਾਂ ਘਰੇ ਹੀ ਰਹਿਣਾ।
ਕੋਈ ਦਵਾਈ ਦਵਾਈ ਨਾ ਲਿਖੀ ਮੇਰੇ।
ਕਿੰਨਾ ਟਾਈਮ ਹੋ ਗਿਆ ਇਹਨੂੰ ਏਦਾਂ ਹੋਏ ਨੂੰ ਜੀ?
2 ਸਾਲ ਹੋ ਗਏ ਜੀ।
2 ਸਾਲ ਹੋ ਗਏ। ਦਵਾਈ ਕਿੱਥੋਂ ਚੱਲਦੀ ਹੈ?
ਇਹ ਅੰਮ੍ਰਿਤਸਰ ਲਈ ਦਵਾਈ ਜੀ।
ਕੋਈ ਦਵਾਈ ਨਹੀਂ ਚੱਲਣ।
ਕਿੰਨਾ ਟਾਈਮ ਖਾਧੀ? ਖਾਂਦਾ ਦਵਾਈ ਕਿ ਨਹੀਂ ਇਹ?
ਦਵਾਈ ਖਾ ਲੈਂਦਾ ਜੀ, ਇੱਕੋ ਖੁਰਾਕ ਨਾਲ ਨੀਂਦ ਆਉਂਦੀ, ਮੁੜ ਕੇ ਨੀਂਦ ਨਹੀਂ ਆਉਂਦੀ।
ਹੂੰ ਹੂੰ
ਤਾਂ ਜਲੰਧਰੋਂ ਲਿਆਈ, ਉਹ ਵੀ ਡਾਕਟਰ ਦੀ 600 ਰੁਪਇਆ ਫੀਸ ਆ।
ਹੂੰ
ਉਹਦੇ ਕੋਲ ਦਵਾਈ ਲਈ, ਇੱਕੋ ਖੁਰਾਕ ਖਵਾਈ, ਉਹਨਾਂ ਨੀਂਦ ਆਈ, ਦੂਜੀ ਖੁਰਾਕ ਨਾਲ ਨੀਂਦ ਨਹੀਂ ਆਈ।
ਦੂਜੀ ਖੁਰਾਕ ਨਾਲ ਕੀ ਹੁੰਦਾ ਫਿਰ?
ਫਿਰ ਗਾਲਾਂ ਤੇ ਬਸ ਚੱਲਣ ਤੋਂ ਫਿਰ ਗੱਲ
ਠੀਕ ਹੈ।
ਫਿਰ ਕਦੀ ਕਿਸੇ ਦੇ ਘਰ ਚਲੇ ਜਾਣਾ ਨਜਾਇਜ਼ ਹੀ, ਤੇ ਫਿਰ ਹਾਂਜੀ ਗਾਲਾਂ ਕੱਢੀ ਜਾਣੀਆਂ, ਵੱਧ ਘੱਟ ਬੋਲਣਾ।
ਫਿਰ ਗਾਲਾਂ ਕੱਢੀ ਜਾਣੀਆਂ।
ਵੀ ਲੋਕ ਕੁੱਟਦੇ ਵੀ ਹੋਣੇ ਆ।
ਆਹੋ, ਕੁੱਟਦੇ ਬੰਦਾ ਕਹਿੰਦਾ ਕਿ ਫਿਰ ਸਾਨੂੰ ਖਿਆਲ ਰੱਖਣਾ ਪੈਂਦਾ, ਤੇ ਚਾਰ ਫੇਰੇ 'ਚ ਬਹੁਤ ਦੁਖੀ ਹੋ ਜਾਂਦਾ।
ਹੂੰ।
ਮੈਂ ਚਾਰਜਰ ਇੰਨਾ ਆਇਆ ਨਾ, ਮੈਂ ਆਸਟ੍ਰੇਲੀਆ ਤੋਂ ਆਇਆ ਭਰਾਵਾ, ਮੇਰਾ ਕਤਲ ਨਾ ਕਰਾ ਲਈ, ਇੱਥੇ ਕਿੱਲੀਆਂ ਪਕਾਉਣੀਆਂ ਮੇਰਾ ਸਰੀਰ
ਇਹਦੀ ਵੀਡੀਓ ਬਣਾਈ ਹੈ ਜੀ ਇੱਕ।
ਪੜ੍ਹਦਾ ਕਿੰਨਵੀਂ ਕਲਾਸ ਸੀ ਇਹ?
ਇੱਧਰ ਵੇ ਮੇਰਾ ਸਰੀਰ ਮਾਮਾ ਮੇਰਾ।
ਇਹ 8ਵੀਂ ਚ ਹੈ ਜੀ।
ਕਿੰਨਾ ਟਾਈਮ ਹੋ ਗਿਆ 8ਵੀਂ ਚ ਹਟੇ ਨੂੰ?
ਅੱਜ 2 ਸਾਲ ਹੋ ਗਏ ਜੀ।
2 ਸਾਲ। ਉਦੋਂ ਪਹਿਲਾਂ ਨਾਰਮਲ ਸੀ ਜਮਾ?
ਬੜਾ ਵਧੀਆ ਢੋਲ ਦਾ ਕੰਮ ਹੈ, ਮੈਂ ਢੋਲ ਦਾ ਕੰਮ ਕਰਦਾ ਜੀ, ਢੋਲ ਵਜਾਉਂਦਾ ਬਹੁਤ ਵਧੀਆ, ਕੋਈ
ਪਹਿਲਾਂ ਮੈਂ ਠੀਕ।
ਤੇ ਤੁਹਾਡੇ ਪਰਿਵਾਰ 'ਚ ਪਹਿਲਾਂ ਕਿਸੇ ਨੂੰ ਸੀਗੀ ਸਮੱਸਿਆ ਦਿਮਾਗ ਦੀ?
ਚੱਕਰ ਨਹੀਂ। ਇਹਦੀ ਕੋਈ ਸਮੱਸਿਆ ਨਹੀਂ, ਇਹਦੀ ਮੰਮੀ ਵੀ ਏਦਾਂ ਹੀ ਹੈ ਜੀ।
ਉਹ ਵੀ ਏਦਾਂ, ਹਾਂ, ਉੱਥੋਂ ਹੀ ਆਈ ਆ ਫਿਰ ਇਹਨੂੰ ਬਿਮਾਰੀ ਨਾ, ਖੂਨ ਚ ਆ ਇਹਦੇ। ਕੋਈ ਨਾ, ਇਹ ਠੀਕ ਹੋ ਜਾਊਗਾ।
ਹੁਣ ਤੁਸੀਂ ਹਿਸਾਬ ਲਾ ਲਓ ਵੀ।
ਇਹਨੂੰ ਹੁਣ ਆਪਾਂ ਇੱਥੇ ਦਾਖਲ ਕਰਾਂਗੇ ਤੇ ਤੁਹਾਨੂੰ ਨਾਲ ਰੁਕਣਾ ਪੈਣਾ ਇੱਕ ਜਾਣੇ ਨੂੰ ਇਹਦੇ।
ਬਾਕੀ ਸਾਡਾ ਕੋਈ ਰਿਕਵਾ ਰੁਕਿਆ ਰੁਕਣੇ, ਮੈਂ ਕਿਹਾ ਕੰਮ ਹੀ ਕੰਮ ਕਰਨ ਵਾਲੇ ਅਸੀਂ ਆਪਣੇ ਆਪ ਹੀ ਆ ਤੇ
ਬਾਪੂ, ਇਹ ਵੀ ਤਾਂ ਕੰਮ ਹੀ ਆ।
ਜਿਸ ਤਰ੍ਹਾਂ ਪੋਤੇ ਨੇ ਠੀਕ ਹੋਏ, ਫਿਰ ਕੰਮ ਕੀ ਕਰੋਗੇ? ਜੇ ਇਹਨੇ ਤੁਹਾਡੇ ਮਾਰ ਕੇ ਅੱਟ ਕਿਸੇ ਨੂੰ ਮਾਰਤਾ, ਫਿਰ ਕੰਮ ਕੀ ਕਰੋਗੇ? ਜੇ ਇਹਨੂੰ ਕਿਸੇ ਨੇ ਮਾਰਤਾ, ਫਿਰ ਕੀ ਕਰੋਗੇ?
ਝੂਠੀ ਗੱਲ ਹੈ। ਹੁਣ ਮੰਮੀ ਵੀ ਇਹਦੀ ਇਦਾਂ ਦੀ ਤੇ ਇਕੱਲਾ ਮੈਂ ਇੱਥੇ ਆ ਜੀ।
ਇੱਕ ਜਣੇ ਨੂੰ ਰੁਕਣਾ ਪੈਣਾ ਨਾਲ, 10-20 ਦਿਨਾਂ ਦੇ ਵਿੱਚ ਇਹਨੇ ਸੈੱਟ ਹੋ ਜਾਣਾ, ਕੋਈ ਖਰਚਾ ਨਹੀਂ ਆਉਣਾ ਤੁਹਾਡਾ। ਪਰ ਇੰਨਾ ਕੁ ਤਾਂ ਯਾਰ ਹੁਣ ਤੁਸੀਂ ਕਟਰੂ ਬਸ਼ਰੂ ਥੋੜੀ ਵੀ ਆਪਾਂ ਨੂੰ ਛੱਡ ਕੇ ਚਲੇ ਜਾਵਾਂਗੇ। ਤੁਹਾਡਾ ਧੀ ਪੁੱਤ ਆ, ਸਾਂਭਣਾ ਅਸੀਂ ਆ, ਤੁਸੀਂ ਨਹੀਂ ਸਾਂਭਣਾ, ਤੁਸੀਂ ਸਿਰਫ ਕੋਲੇ ਰਹਿਣਾ।
ਬਾਬਾ ਜੀ, ਸਾਨੂੰ ਦਵਾਈ ਦੇ ਦਿਓ ਤੁਸੀਂ, ਦਵਾਈ ਦੇ ਦਿਓ।
ਬਾਪੂ, ਦਵਾਈ ਨਾਲ ਫਰਕ ਹੀ ਨਹੀਂ ਪੈਣਾ ਕੋਈ, ਕੋਈ ਫਾਇਦਾ ਨਹੀਂ ਦਵਾਈ ਦੇਣ ਦਾ ਤਾਂ। ਹੁਣ ਅੱਜ ਦਵਾਈ ਦੇਵਾਂਗੇ, 2 ਦਿਨ ਦਵਾਈ ਖਵਾਵਾਂਗੇ, ਤੀਏ ਦਿਨ ਫਿਰ ਇਹਦਾ ਦਵਾਈ ਚੇਂਜ ਹੋਊਗੀ, ਚੈੱਕਅਪ ਕਰਾਂਗੇ। ਡਾਕਟਰ ਰੋਜ਼ ਚੈੱਕ ਕਰਿਆ ਕਰੂ ਆ ਕੇ ਘਰੇ, ਕਿਹਨੇ ਚੈੱਕ ਕਰਨਾ? ਡਿਊਟੀਆਂ ਤੇ ਲੱਗ ਜਾਣੇ ਆ। ਇਸ ਤਰ੍ਹਾਂ ਵੀ ਸਾਡੇ ਟੀਮ ਦੇ ਮੈਂਬਰ ਸਾਰੇ ਤਿਆਰ ਬਰ ਤਿਆਰ ਨੇ ਤੇ ਜਿਵੇਂ ਜਿਵੇਂ ਦਵਾਈਆਂ ਪੈਕ ਹੋਣੀਆਂ, ਇੱਧਰ ਸਾਹਮਣੇ ਟੇਬਲਾਂ ਤੇ ਆ ਜਾਣੀਆਂ। ਇਹਨਾਂ ਟੇਬਲਾਂ ਤੋਂ ਆਵਾਜ਼ਾਂ ਮਾਰ-ਮਾਰ ਕੇ, ਟੋਕਨ ਨੰਬਰ ਬੋਲ-ਬੋਲ ਕੇ ਦਵਾਈਆਂ ਵੰਡਣੀਆਂ ਸ਼ੁਰੂ ਕਰ ਦੇਣੀਆਂ ਤੇ ਉਹਨਾਂ ਦਾ ਟੋਕਨ ਫੜੀ ਜਾਣੇ ਆ ਤੇ ਉਹਨਾਂ ਨੂੰ ਦਵਾਈਆਂ ਦੇ ਲਿਫਾਫੇ ਦੇਈ ਜਾਣੇ। ਤੇ ਕਾਕਾ, ਹਰੇਕ ਟੇਬਲ ਦੇ ਉੱਤੇ ਕੈਂਪ ਵਾਲੇ ਪੋਸਟਰ ਰਖਾਓ। ਮਾਣਕ ਜੀ, ਕੈਂਪ ਵਾਲੇ ਦਵਾਈ ਦੇ ਲਿਫਾਫੇ ਦੇ ਨਾਲ ਹਰੇਕ ਨੂੰ ਇੱਕ ਇੱਕ ਪੋਸਟਰ ਦੇਣਾ, ਕੈਂਪ ਵਾਲਾ ਜਿਹੜਾ ਪੈਂਪਲੇਟ ਆ ਉਹ ਜ਼ਰੂਰ ਦਿਓ। ਔਰ ਇੱਕ ਆਪਣੇ ਕੋਲ ਜਿਵੇਂ ਖੁੰਡੀਆਂ ਪਈਆਂ ਬਹੁਤ, ਆਪਾਂ ਕੱਲ ਗੱਲ ਕੀਤੀ ਸੀ, ਜੇ ਕਿਸੇ ਬਾਪੂ ਬਜ਼ੁਰਗ ਨੂੰ ਖੁੰਡੀ ਚਾਹੀਦੀ ਆ ਜਾਂ ਜਿਹੜੀ ਵਾਕਰ ਹੁੰਦੀ ਆ ਤੁਰਨ ਵਾਲੀ ਵਾਕਰ ਚਾਹੀਦੀ ਆ, ਜਾਂ ਜਿਹੜੀਆਂ ਸੀਟਾਂ ਹੁੰਦੀਆਂ, ਜਿਵੇਂ ਕਈ ਬਾਪੂ ਬਜ਼ੁਰਗ ਟਾਇਲਟ ਬਾਥਰੂਮ ਜਾਣ ਤੋਂ ਔਖੇ ਹੁੰਦੇ ਆ ਤੇ ਉਹ ਲੈਟਰਿਨ ਵਾਲੀਆਂ ਸੀਟਾਂ ਹੁੰਦੀਆਂ, ਜਿਵੇਂ ਕੁਰਸੀ ਬਣੀ ਹੁੰਦੀ ਆ, ਉਹ ਵੀ ਪਈਆਂ ਸਾਡੇ ਕੋਲੇ, ਸਾਨੂੰ ਇੱਥੇ ਸੰਗਤ ਦੇ ਜਾਂਦੀ ਆ। ਜਿਵੇਂ ਕੋਈ ਬਜ਼ੁਰਗ ਬਾਪੂ ਕੋਈ ਬਿਮਾਰ ਸੀ, ਠੀਕ ਹੋ ਗਿਆ, ਉਹ ਚੀਜ਼ਾਂ ਸਾਡੇ ਤੱਕ ਪਹੁੰਚਦੀਆਂ ਕਰ ਦਿੰਦੇ ਆ। ਤੇ ਸਾਨੂੰ ਤੁਸੀਂ ਇੱਕ ਨੰਬਰ ਕਾਊਂਟਰ ਤੇ ਆਪਣਾ ਨਾਮ ਲਿਖਾ ਕੇ ਉੱਥੋਂ ਪ੍ਰਾਪਤ ਕਰ ਸਕਦੇ ਹੋ ਚੀਜ਼। ਬੱਚੀ ਵਾਹਿਗੁਰੂ ਦੀ ਕਿਰਪਾ ਨਾਲ ਹੁਣੇ 10-20 ਮਿੰਟਾਂ 'ਚ ਮੰਮੀ ਆ ਜੂ ਇਹਦੀ। ਪਰ ਆਪਾਂ ਧਿਆਨ ਰੱਖੀਏ ਜ਼ਿੰਮੇਵਾਰੀ ਦੇ ਨਾਲ ਆਪਣੇ ਬੱਚਿਆਂ ਦਾ। ਹਾਂ ਪੁੱਤ, ਤੇਰਾ ਕੀ ਨਾਮ ਆ? ਕੀ ਨਾਮ ਤੇਰਾ, ਬੋਲ। ਹੈਂ, ਰੋਣਾ ਨੀਗਾ। ਕਿੱਥੋਂ ਆਈ ਹੈ ਤੂੰ, ਦੱਸ ਕਿੱਥੋਂ ਆਈ ਹੈ? ਹੈਂ, ਰੋਣਾ ਥੋੜੀ ਹੈ ਪੁੱਤੂ, ਫਿਰ ਬੋਲ ਕੇ ਦੱਸ ਕਿੱਥੋਂ ਆਈ ਹੈ ਤੂੰ? ਮੇਰੀ ਭੈਣ ਜੇ ਕਿਤੇ ਆਵਾਜ਼ ਸੁਣਦੀ ਆ ਤਾਂ ਜ਼ਰੂਰ ਧਿਆਨ ਦਿਓ, ਸਾਨੂੰ ਸਮਝ ਨਹੀਂ ਆ ਰਹੀ ਬੱਚੀ ਕੀ ਕਹਿ ਰਹੀ ਆ। ਹਾਂ ਪੁੱਤ, ਆਹ ਤਾਂ ਮੁੰਡੇ ਨੂੰ ਜਾਣਦਾ ਮੈਂ। ਕਿੱਥੇ ਤੇਰੇ ਮੰਮੀ? ਲਾਈਨ ਦੇ ਵਿੱਚ ਆ?
ਤੇ ਮੇਰਾ ਪਾਪਾ ਲੈਣ ਦੇ ਵਿੱਚ ਸੀਗਾ।
ਪਾਪੇ ਦਾ ਕੀ ਨਾਂ?
ਜੀ ਕੇਦਾਰਨਾਥ।
ਕੇਦਾਰਨਾਥ। ਮੰਮੀ ਦਾ?
ਸੁਮਨ ਦੇਵੀ।
ਸੁਮਨ ਦੇਵੀ। ਕਿੱਥੋਂ ਆਇਆ ਤੂੰ?
ਜੀ ਕਟਾਣੀ ਪਿੰਡ ਤੋਂ।
ਹੈਂ?
ਕਟਾਣੀ ਪਿੰਡ ਤੋਂ।
ਕਿਹੜਾ ਪਿੰਡ?
ਕਟਾਣੀ।
ਕਟਾਣੀ ਤੋਂ ਆਇਆ। ਕੋਈ ਥੱਲੇ ਆ ਜਾ, ਤੂੰ ਤਾਂ ਲੱਭ ਗਿਆ। ਆ ਕਟਾਣੀ ਵਾਲਾ ਭਾਈ ਕਿੱਥੇ? ਕੇਦਾਰਨਾਥ ਬਾਈ, ਕਟਾਣੀ ਵਾਲਾ ਕੇਦਾਰਨਾਥ, ਕੇਦਾਰਨਾਥ ਸਿਆਂ, ਆ ਤੇਰਾ ਮੁੰਡਾ ਇੱਥੇ ਆ ਜਿਹੜਾ ਸਿੱਕਾ ਖਾ ਗਿਆ ਸੀਗਾ। ਜਿੱਥੇ ਦਵਾਈਆਂ ਦਿੰਦੇ ਆ, ਉੱਥੇ ਆ ਜਾਓ, ਬਾਪੂ ਕਹਿੰਦਾ।
ਆਦੂਗਾ ਮਾਰੀ ਨਹੀਂ ਯਾਰ।
ਕਾਹ ਤੋਂ ਜ਼ਹਿਰ ਖਾਣੀ ਆ ਤੂੰ ਯਾਰ?
ਮੇਰੇ ਲੀੜੇ ਡਿਆ ਪਾੜਨੇ।
ਕੌਣ ਇਹ ਕਿਵੇਂ ਪਾੜੂਗਾ ਤੇਰੇ ਲੀੜੇ?
ਇਹਨੂੰ ਰੈਸਟ ਕਰ ਮੇਰਾ ਵੀ।
ਕੋਈ ਲੀੜੇ ਨਹੀਂ ਪਾੜੂਗਾ ਮੇਰੇ ਭਰਾ।
ਇਹਨੂੰ ਰੈਸਟ ਕਰ, ਮੈਂ ਕੋਲ ਵਾਫਲ ਪਿਆ ਹੀ ਇਹਨੂੰ ਰੈਸਟ ਕਰ।
ਇਹਨੂੰ ਰੈਸਟ ਕਰ ਲਈਏ, ਇਹਨੂੰ ਰੈਸਟ ਕਰ ਲਈਏ।
ਰਾਤ ਨੇ ਨੂੰ ਮੈਂ ਕਰਨਾ ਹੀ ਆ।
ਠੀਕ ਹੈ। ਇਹਦਾ ਨਾਂ ਕੀ ਹੈ ਇਹਦਾ?
ਮੈਨੂੰ ਨੀ ਪਤਾ ਨਾ ਕੀ।
ਤੁਹਾਡਾ ਕੀ ਨਾਮ ਹੈ?
ਇਹ ਬੇਟਾ ਜੀ ਆ ਦਾਦਾ ਜੀ।
ਇਹ ਚੋਰ ਵੀਰ ਪਏ ਤੇ ਲਿਖਦੀ ਜਾਂਦਾ ਮੇਰੀ ਚੈਨੀ ਲਾ ਲਈ ਇਹਨੇ ਵੀ।
ਕੋਈ ਉੱਥੋਂ ਦੇ ਅੰਦਰ ਆਓ ਤੁਸੀਂ, ਕਰਦੇ ਅੰਦਰ ਆ ਜਾਓ ਉੱਥੋਂ ਦੀ।
ਅੱਗੇ ਚੈਨੀ ਲਾ ਕੇ ਰਾਲੀ ਮੇਰੀ।
ਆ ਜਾ ਪੁੱਤ ਉੱਥੇ। ਹਾਂ, ਕੋਈ ਨਵੀਂ ਚੈਨੀ ਲੈ ਕੇ ਦੇਵਾਂਗੇ।
ਮੈਂ ਆਸਟ੍ਰੇਲੀਆ ਨੂੰ ਮੇਰੀ ਸਮੈਲ ਸੋਨਾ ਬਾਂਹ ਦੀ। ਹਾਂ ਪੂਰੀ ਰੋ
ਆ ਕਿੰਨੀ ਸੋਹਣੀ ਸਮੈਲ ਆ ਰਹੀ ਹੈ ਤੇਰੇ ਕੋਲ ਤਾਂ ਯਾਰ।
ਮਾਰੇ ਨਹਾ ਨੂੰ ਗਿਆ।
ਕੀ ਨਾਂ ਤੇਰਾ?
ਆ ਦਵਾਈਆਂ ਨਾਲ ਮੁਸ਼ਕ ਮਾਰਦੀ, ਮੈਨੂੰ ਥੱਲੇ ਕਰਨੇ।
ਠੀਕ ਆ ਪੁੱਤ, ਠੀਕ ਹੈ। ਕੀ ਨਾਂ ਜੀ ਇਹਦਾ?
ਭਾਈ
ਕੁਲਦੀਪ ਸਿੰਘ।
ਕੁਲਦੀਪ ਸਿੰਘ।
ਮੇਰੇ ਨਾਲ ਗੱਲ ਕਰਨੀ।
ਠੀਕ ਆ ਵੀਰੇ, ਠੀਕ।